ਮੈਂ ਜੀ ਸਰਪੰਚ ਅਮਨਦੀਪ ਸਿੰਘ, ਆਬਾਦੀ ਡੇਰਾ ਬਾਬਾ ਦਰਸ਼ਨ ਸਿੰਘ ਪੰਚਾਇਤ ਤੋਂ ਜੀ।
ਅੱਜ ਕੀ ਮੀਟਿੰਗ ਵਗੈਰਾ ਕੀਤੀ ਗਈ ਆ, ਕਿਉਂ ਕੀਤੀ ਗਈ ਹੈ, ਕਿਹਦੇ ਖਿਲਾਫ ਕੀਤੀ ਗਈ ਹੈ?
ਮੀਟਿੰਗ ਨਹੀਂ ਜੀ, ਆਪਣਾ ਇਹ ਤੇ ਇੱਕ ਸਾਡਾ ਸਾਰੇ ਲੱਗੇ ਨੇ ਪੰਚਾਇਤਾਂ ਦਾ, ਮੇਰੇ ਮੈਂਬਰ ਸਾਹਿਬਾਨ, ਮੇਰੇ ਪੰਚਾਇਤ ਮੋਦਰ ਬੰਦੇ ਜੀ, ਇਲਾਕਾ ਨਿਵਾਸੀ ਸਾਰੇ ਜੀ, ਜਿਹੜਾ ਕਿ ਗੁਲਾਬ ਸਿੱਧੂ ਨੇ ਗਾਣਾ ਗਾਇਆ ਜੀ, ਇੱਕ ਬਹੁਤ ਜ਼ਿਆਦਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਨਿਖੇਧੀ ਕਰ ਸਕਦੇ ਹਾਂ ਜੀ, ਸਖਤ ਵਿਰੋਧ ਕਰ ਸਕਦੇ ਹਾਂ ਜੀ। ਇੱਕ ਸਰਪੰਚਾਂ ਪਤੀ ਮੋਦਰ ਹੁੰਦਾ ਇੱਕ ਪਿੰਡ ਦਾ ਸਰਪੰਚ, ਔਰ ਸਾਰੇ ਸਰਪੰਚਾਂ ਦੇ ਵਿੱਚ ਕਾਫੀ ਜ਼ਿਆਦਾ ਵਿਰੋਧ ਹੈ ਕਿ ਇਹ ਗਾਣਾ ਜਿਹੜਾ ਆਉਣ ਵਾਲੇ ਟਾਈਮ ਤੇ ਨਾ ਗਾਇਆ ਜਾਵੇ, ਨਾ ਲਿਖਿਆ ਜਾਵੇ ਤੇ ਨਾ ਇਹੋ ਜਿਹੇ ਅੱਗੇ ਤੋਂ ਕਲਾਕਾਰ ਕੋਈ ਵੀ ਇਹੋ ਜਿਹਾ ਗਾਣਾ ਨਾ ਬੋਲੇ।
ਕੀ ਲੱਗਦਾ ਜਿਵੇਂ ਸੋਸ਼ਲ ਮੀਡੀਆ ਤੇ ਮਾਫੀ ਮੰਗੀ ਆ, ਕਿ ਲੱਗਦਾ ਮਾਫੀ ਤੁਸੀਂ ਦੇ ਦਿੱਤੀ ਹੈ, ਮਾਫੀ ਲੋਕ ਹੈਗੇ ਸ਼ਬਦ ਹੈਗੇ ਨੇ?
ਨਹੀਂ ਜੀ, ਮਾਫੀ ਉਹਨਾਂ ਮੰਗ ਲਈ, ਲੋਕਾਂ ਥੋੜਾ ਮਾਫ ਕੀਤਾ ਜਾਂ ਸਰਪੰਚਾਂ ਨੇ ਥੋੜਾ ਮਾਫ ਕੀਤਾ, ਉਹਨਾਂ ਮੰਗ ਲਈ ਮਾਫੀ। ਮਾਫੀ ਤੇ ਹੁਣ ਜਦ ਮੰਗੀ ਉਹ ਜਾਂਦੀ ਜੋ ਕੋਈ ਅਗਲਾ ਬੰਦਾ ਮਾਫ ਕਰੇ। ਜਿੰਨਾ ਚਿਰ ਅਗਲਾ ਬੰਦਾ ਕੋਈ ਮਾਫ ਨਹੀਂ ਕਰਦਾ, ਉਹਨੂੰ ਮਾਫੀ ਕਾਹਦੀ ਕਹਿ ਸਕਦੇ ਆ? ਇਸ ਕਰਕੇ ਇਹਦੀ ਮੈਨੂੰ ਨਹੀਂ ਮੇਰੇ ਦੀ ਮਾਫੀ ਜਿਹੜੀ ਹੈ ਵੀ ਦੇਣੀ ਚਾਹੀਦੀ ਆ, ਕਿਉਂਕਿ ਇਦਾਂ ਤੇ ਕੋਈ ਵੀ ਗਾਣਾ ਬੰਦਾ ਕਲਾਕਾਰ, ਅਦਰ ਕਲਾਕਾਰ ਵੀ ਗਾ ਕੇ ਤੇ ਫਿਰ ਕਦੂਗਾ ਮਾਫੀ ਮੰਗ ਲੂਗਾ ਜੀ। ਪਰ ਇੱਕ ਵਾਰੀ ਤੇ ਜਿਹੜੇ ਗਾਣਾ ਨਿਕਲ ਕੇ ਮੂੰਹੋਂ ਲਫਾਜ਼ ਕੋਈ ਵਾਪਸ ਤੇ ਆਉਣੀ ਨਹੀਂ ਹੈ ਜੀ।
ਕੀ ਲੱਗਦਾ ਕਿ ਸਰਪੰਚ ਬੜਾ ਜ਼ਿੰਮੇਦਾਰ ਹੁੰਦਾ ਵਾ, ਇੱਕ ਵਧੀਆ ਅਹੁਦਾ ਹੁੰਦਾ, ਇੰਨੀਆਂ ਵੋਟਾਂ ਪਾ ਕੇ ਲੋਕ ਜਿਤਾਉਂਦੇ ਨੇ, ਇਸ ਤਰ੍ਹਾਂ ਦੇ ਉਹਦੇ ਖਿਲਾਫ ਗਾਣੇ ਬੋਲਣੇ, ਛਵੀ ਕਿੰਨੀ ਖਰਾਬ ਹੁੰਦੀ?
ਵੇਖੋ ਜੀ, ਇੱਕ ਨੁਮਾਇੰਦਾ ਹੁੰਦਾ ਜੀ, ਚੁਣਿਆ ਹੋਇਆ ਨੁਮਾਇੰਦਾ ਹੁੰਦਾ ਜੀ, ਵੀ ਜੋ ਵੀ ਜਿੱਥੋਂ ਵੀ ਚੱਲਦੀ ਹੈ, ਚਾਹੇ ਵਿਧਾਨ ਸਭਾ, ਰਾਜ ਸਭਾ, ਪੰਚਾਇਤ ਤੋਂ ਹੀ ਚੱਲਦੀ ਹੈ ਜੀ। ਸਾਰੇ ਮੈਂਬਰ ਸਰਪੰਚਾਂ ਤੋਂ ਹੀ ਚੱਲਦੀ ਹੈ। ਕਈ ਹੁਣ ਅੱਜ ਮਿਨਿਸਟਰ ਜਿਹੜੇ ਵੀ ਸਰਪੰਚਾਂ ਤੋਂ ਹੀ ਅੱਜ ਮਿਨਿਸਟਰ ਜਾ ਕੇ ਮੁੱਖ ਮੰਤਰੀ, ਮੰਤਰੀ ਤੱਕ ਬਣੇ ਆ ਜੀ, ਕਿਉਂਕਿ ਸਰਪੰਚ ਇੱਕ ਬਹੁਤ ਵੱਡੀ ਜਿਹੜੀ ਇੱਕ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ ਜੀ, ਜੋ ਕਿ ਲੋਕ ਚਾਹੁੰਦੇ ਆ, ਨੁਮਾਇੰਦੇ ਨੂੰ ਚੁਣਦੇ ਵੀ ਸਾਡਾ ਨੁਮਾਇੰਦਾ ਜੀ।
ਇੱਕ ਉਹਨਾਂ ਕਿਹਾ ਵੀ ਡੀਜੇ ਵਾਲਿਆਂ ਨੂੰ ਰਿਕੁਐਸਟ ਕੀਤੀ ਆ, ਬੇਨਤੀ ਕੀਤੀ ਵੀ ਗਾਣਾ ਜਿਹੜਾ ਨਾ ਲਾਇਆ ਜਾਵੇ, ਕੀ ਕਹਿਣਾ ਚਾਹੋਗੇ?
ਨਹੀਂ, ਡੀਜੇ ਵਾਲਿਆਂ ਨੂੰ ਵੇਖੋ ਕਹਿ ਤਾ ਵਾ, ਤੁਸੀਂ ਦੇਖਿਓ ਆਉਣ ਵਾਲੇ ਟਾਈਮ 'ਚ ਲੱਗਣੇ ਆ ਜੀ ਗਾਣੇ। ਉਹਨਾਂ ਦਾ ਕੰਮ ਹੈ ਜਾ ਕੇ ਦੋ ਬੰਦਿਆਂ ਨੂੰ ਚਾਹੁੰਦੇ ਕਹਿ ਤਾ ਤੇ ਉਹਨਾਂ ਤੋਂ ਲਾਉਣਾ ਪੈਣਾ ਜੀ। ਬਾਕੀ ਉਹਦੇ ਵਿੱਚ ਉਹ ਗਾਣੇ ਦੇ ਬਾਅਦ 'ਚ ਤੁਹਾਨੂੰ ਪਤਾ ਕਿਤੇ ਨੋਕ ਝੋਕ ਛੋਟੀ ਮੋਟੀ ਹੋਵੇ ਤੇ ਕਿਤੇ ਦੇ ਕਿਤੇ ਗੱਲ ਜਾਂਦੀ, ਕਿਸੇ ਦਾ ਕੋਈ ਨੁਕਸਾਨ ਹੋ ਸਕਦਾ। ਇਹਨਾਂ ਦੀ ਮਾਫੀ ਮੰਗਣ ਨਾਲ ਤਾਂ ਕਿਸੇ ਦਾ ਨੁਕਸਾਨ ਪੂਰਾ ਨਹੀਂ ਹੋਣਾ ਜੀ।
ਕੀ ਲੱਗਦਾ ਨਹੀਂ ਥੋੜਾ ਮਾਹੌਲ ਹੀ ਖਾਸ ਹੁੰਦਾ, ਵਿਆਹ ਸ਼ਾਦੀ 'ਚ ਵੀ ਜਾਂਦਾ ਕਿਤੇ?
ਮਾਹੌਲ ਤੁਸੀਂ ਆਉਣ ਵਾਲੇ ਟਾਈਮ ਤੇ ਦੇਖ ਹੀ ਲਿਓ ਜੀ। ਅੱਗੇ ਤੋਂ ਨਾਰਮਲ ਗਾਣਿਆਂ ਤੋਂ ਹੋ ਜਾਂਦਾ, ਇਹ ਤੇ ਫਿਰ ਗਾਣਾ ਹੀ ਬੜਾ ਇੱਕ ਵਿਰੋਧ ਹੈ ਜੀ। ਕੋਈ ਆਪੋਜੀਟ ਪਾਰਟੀ ਕੋਈ ਹਰੀ ਹੈ ਜਾਂ ਜਿੱਤੀ ਹੈ ਜਾਂ ਕੁਝ ਵੀ ਆ, ਉਹ ਗਾਣਾ ਲਾ ਕੇ ਕਹਿ ਦੂ, ਫਿਰ ਅਗਲੇ ਮਨ 'ਚ ਰੋਸ ਤੇ ਆਉਣਾ ਹੀ ਹੈ ਜੀ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹ ਦੇਖਣ ਨੂੰ ਮਿਲੂਗਾ ਜੀ, ਵੇਖਿਓ ਪੱਕਾ ਜੀ।
ਕੀ ਲੱਗਦਾ ਅਜਿਹੇ ਗਾਣੇ ਲਿਖਣ ਤੋਂ ਪਹਿਲਾਂ, ਬੋਲਣ ਤੋਂ ਪਹਿਲਾਂ 100 ਵਾਰੀ ਸੋਚਣਾ ਚਾਹੀਦਾ ਸੀ ਹਰ ਵਾਰੀ?
ਇਹ ਸੋਚਣਾ ਤੇ ਇੱਕ ਵੇਖੋ ਜੀ, ਪਹਿਲਾਂ ਇਹ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਹ ਸ਼ਬਦ ਬੋਲਣ ਤੋਂ ਪਹਿਲਾਂ ਉਹਨਾਂ ਸੋਚਿਆ ਕਿਉਂ ਨਹੀਂ, ਸਰਪੰਚ ਨੂੰ ਉਹਨਾਂ ਕੀ ਸਮਝਿਆ, ਕੀ ਅਹਿਮੀਅਤ ਦਿੱਤੀ ਸਰਪੰਚ ਨੂੰ? ਜਿਹੜੇ ਇੱਕ ਸਰਪੰਚ ਨੂੰ ਅਹਿਮੀਅਤ ਨਹੀਂ ਦੇਣੀ, ਸਕੂਟਰ ਮੈਂ ਵੀ ਸਰਪੰਚ ਕੁੱਟ ਦੂੰ, ਆਮ ਬੰਦੇ ਵਾਸਤੇ ਕੀ ਹੋਊਗਾ ਤੁਸੀਂ ਇਹ ਸੋਚੋ ਜੀ। ਇੱਕ ਪਿੰਡ ਦੇ ਨੁਮਾਇੰਦੇ ਨੂੰ, ਚੁਣਿਆ ਨੁਮਾਇੰਦੇ ਨੂੰ ਕਹਿ ਦੂਗਾ ਵੀ ਮੈਂ ਪਿੰਡ ਦਾ ਸਰਪੰਚ ਕੁੱਟ ਦੂੰ, ਤੇ ਆਮ ਲੋਕਾਂ ਨੂੰ ਉਹ ਕੀ ਅਪੀਲ ਕਰੂਗਾ ਜੀ? ਇਸ ਕਰਕੇ ਸਾਡੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਹੈ ਜੀ। ਅਸੀਂ ਤੇ ਡੀਸੀ ਸਾਹਿਬ ਨੂੰ ਕਹਾਂਗੇ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਾਂਗੇ ਜੀ, ਇਹਨਾਂ ਤੇ ਸਖਤ ਕਾਰਵਾਈ, ਇਹੋ ਜਿਹੇ ਕਲਾਕਾਰ ਸਖਤ ਕਾਰਵਾਈ।
ਕੀ ਲੱਗਦਾ ਵੀ ਇੱਕ ਜਿਹੜਾ ਦਬਦਬਾ ਹੁੰਦਾ, ਇੱਕ ਡਰ ਹੁੰਦਾ ਸਰਪੰਚ ਦਾ, ਇਹ ਗਾਣੇ ਨੇ ਕਿਤੇ ਉਹ ਦਬਦਬਾ ਵੀ ਜਿਹੜਾ ਡਰ ਵੀ ਲੋਕਾਂ ਦਾ ਜਿਹੜਾ ਖੋਹ ਲਿੱਤਾ ਗਿਆ?
ਬਿਲਕੁਲ ਜੀ, ਫਰਕ ਪੈਂਦਾ ਜੀ, ਸਰਪੰਚਾਂ ਦੀ ਛਵੀ 'ਚ ਫਰਕ ਪੈਂਦਾ ਜੀ। ਹੁਣ ਇਹਨਾਂ ਨੂੰ ਪਤਾ ਨਹੀਂ ਗੁਲਾਬ ਸਿੱਧੂ ਦੇ ਕੀ ਸੋਚ ਕੇ ਗਏ, ਕੋਈ ਇਹਨਾਂ ਦੇ ਕੋਈ ਰਿਸ਼ਤੇਦਾਰ ਹੋਣਗੇ, ਮਾਮਾ, ਚਾਚਾ, ਤਾਇਆ, ਕੋਈ ਬਜ਼ੁਰਗ, ਉਹ ਵੀ ਸਰਪੰਚ ਬਣੇ ਹੋਣਗੇ, ਉਹਨਾਂ ਨੂੰ ਪੁੱਛ ਕੇ ਦੇਖ ਲੈ ਵੀ ਕਿੱਡੀ ਕੁ ਸੋਹਣੀ ਗੱਲ ਕੀਤੀ ਉਹਨੇ।
ਕੀ ਲੱਗਦਾ ਨਹੀਂ ਸਰਪੰਚਾਂ ਲੋਕੀ ਰੱਬ ਸਮਝਦੇ ਨੇ, ਕਿ ਵੱਡੀ ਪੰਚਾਇਤ ਸਮਝਦੇ, ਲੋਕ ਕਹਿਣਾ ਮੰਨਦੇ ਨੇ, ਪਰ ਇਸ ਤਰ੍ਹਾਂ ਦੇ ਗਾਣੇ ਬੋਲੇ ਸਰਪੰਚਾਂ ਦੇ ਖਿਲਾਫ, ਪਿੰਡ ਦੇ ਖਿਲਾਫ?
ਵੇਖੋ ਜੀ, ਜੇ ਕੋਈ ਸਰਪੰਚ ਬਣਦਾ ਜਾਂ ਮੈਂਬਰ ਬਣਦਾ, ਉਹਨੂੰ ਨੁਮਾਇੰਦੇ ਹੀ ਲੋਕ ਹੀ ਚੁਣਦੇ ਪਿੰਡ ਦੇ। ਤੇ ਵੇਖੋ, ਅਸੀਂ ਇੱਕ ਮੋਹਤਬਰ ਘਰ ਦੇ ਮੋਹਤਬਰ ਬੰਦੇ, ਆਪਣੇ ਬਜ਼ੁਰਗ ਨੂੰ ਅਸੀਂ ਗਲਤ ਨਹੀਂ ਕਹਿ ਸਕਦੇ, ਔਰ ਇੱਕ ਸਰਪੰਚ ਦੇ ਖਿਲਾਫ ਹੀ ਐਡੀ ਵੱਡੀ ਗੱਲ ਕਰਨੀ, ਉਹ ਵੀ ਸੋਸ਼ਲ ਮੀਡੀਆ ਤੇ ਗਾ ਕੇ, ਬਹੁਤ ਮੰਦਭਾਗੀ।
ਕੀ ਲੱਗਦਾ ਜਿਵੇਂ ਸੋਸ਼ਲ ਮੀਡੀਆ ਹਜੇ ਵੀ ਗਾਣਾ ਬੜਾ ਵਾਇਰਲ ਹੋ ਰਿਹਾ ਵਾ, ਲੋਕਾਂ ਨੇ ਸਟੇਟਸ ਲਾਏ ਨੇ, ਕੋਈ ਰੀਲਾਂ ਬਣਾ ਰਿਹਾ, ਤੇ ਕੀ ਕਹਿਣਾ ਚਾਹੋਗੇ ਇੱਥੇ?
ਬਸ ਇਹ ਤੇ ਹੁਣ ਜੀ ਵੇਖੋ, ਅਸੀਂ ਤੇ ਕਹਿੰਦੇ ਜੀ ਬੈਨ ਹੋਣਾ ਚਾਹੀਦਾ ਜੀ, ਕੋਈ ਰੀਲ ਨਾ ਬਣਾਵੇ, ਕਿਸੇ ਦਾ ਮਾਹੌਲ ਨਾ ਖਰਾਬ ਹੋਵੇ, ਕਿਸੇ ਦੀ ਕੱਲ ਨੂੰ ਕੋਈ ਛਵੀ 'ਚ ਕੋਈ ਫਰਕ ਨਾ ਪਵੇ। ਇਹ ਤੇ ਸਾਡੀ ਤਾਂ ਅਪੀਲ ਇਹੀ ਹੈ ਵੀ ਨਾ ਰੀਲ ਬਣਾਈ, ਨਾ ਸਟੇਟਸ ਲਾਏ ਜਾਣ, ਇਹੋ ਜਿਹੇ ਗਾਣੇ ਤੇ ਪਾਬੰਦੀ ਲੱਗਣੀ ਚਾਹੀਦੀ।
ਕੀ ਲੱਗਦਾ ਨਹੀਂ ਸਰਪੰਚਾਂ ਨੂੰ ਸ਼ੁਰੂ ਤੋਂ ਬਦਨਾਮ ਕੀਤਾ ਜਾਂਦਾ, ਕਦੀ ਗ੍ਰਾਂਟਾਂ ਨੂੰ ਲੈ ਕੇ, ਕਦੀ ਕਿਸੇ ਚੀਜ਼ ਨੂੰ ਲੈ ਕੇ, ਵੀ ਸਰਪੰਚ ਇੱਦਾਂ ਕਰਦਾ, ਕਦੀ ਇੱਦਾਂ ਕਰਦਾ?
ਚਲੋ ਇਹ ਤੇ ਜੀ ਚੱਲਦਾ ਹੀ ਆਇਆ, ਠੀਕ ਹੈ ਜੀ, ਹੁੰਦੇ ਆ, ਚਲੋ ਆਪੋਜ਼ਿਟ ਪਾਰਟੀਆਂ ਕਰਦੀਆਂ ਹੀ ਆ, ਪਰ ਇਹੋ ਜਿਹਾ ਜਿਹੜੇ ਕਿਸੇ ਨੇ ਸ਼ਬਦ ਵਾਲੀ ਜਿਹੜਾ ਇਹਨੇ ਗਾਇਆ ਜੀ ਗੁਲਾਬ ਸਿੱਧੂ ਨੇ, ਇਹੋ ਜਿਹੀ ਕਦੀ ਨਹੀਂ ਅੱਜ ਤੱਕ ਨਹੀਂ ਹੋਈ ਜੀ।
ਹੁਣ ਕੀ ਮੰਗ ਕਰਦੇ ਹੋ, ਕੀ ਗੱਲ ਕਾਰਵਾਈ ਹੋਣੀ ਚਾਹੀਦੀ?
ਅਸੀਂ ਤੇ ਮੰਗ ਇਹੀ ਕਰਦੇ ਹਾਂ ਕਿ ਇਹੋ ਜਿਹੇ ਗਾਣੇ ਤੇ ਪਾਬੰਦੀ ਲੱਗਣੀ ਚਾਹੀਦੀ ਹੈ, ਕਿਸੇ ਵੀ ਰੀਲ ਜਾਂ ਕਿਸੇ YouTube ਤੇ ਜਾਂ ਸੋਸ਼ਲ ਮੀਡੀਆ ਤੇ ਨਹੀਂ ਚੱਲਣਾ ਚਾਹੀਦਾ ਜੀ। ਵਿਆਹ ਸ਼ਾਦੀ ਦੇ ਬੇਹੱਦ ਮੰਦਭਾਗੀ ਖਬਰ ਹੈ ਵੀ ਨਹੀਂ ਚੱਲਣੀ ਚਾਹੀਦੀ, ਨਾ ਡੀਜੇ ਤੇ ਨਾ ਫੰਕਸ਼ਨ ਤੇ, ਕਿਤੇ ਵੀ ਬੈਨ ਹੋਣਾ ਚਾਹੀਦਾ ਜੀ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।